Punjab ਦੇ ਵਿੱਚ ਕੋਈ ਵੀ ਜਿਹੜਾ ਗੈਰ ਪੰਜਾਬੀ ਆਉਂਦਾ ਸਾਡੇ ਸਟੇਟ ਵਿੱਚ, ਚਾਹੇ ਉਹ ਕੰਮ ਕਰਨ ਆਉਂਦਾ, ਚਾਹੇ ਉਹ ਪੱਕੇ ਤੌਰ ਦੇ ਉੱਤੇ ਕੋਈ ਐਗਰੀਕਲਚਰ ਜ਼ਮੀਨ ਲੈਣ ਆਉਂਦਾ ਜਾਂ ਰਹਿਣ ਆਉਂਦਾ ਵਾ, ਉਹ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਾਇਆ ਜਾਵੇ, ਜੇ ਜਿਸ ਕਾਨੂੰਨ ਦਾ ਨਾਮ ਹੈ Himachal Pradesh Tenancy and Land Reforms Act ਉੱਨੀ ਸੌ ਬਹੱਤਰ। ਇਹ ਉਸ ਵਕਤ ਦੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ ਵਾਈ ਐਸ ਪਰਮਾਰ, ਮੈਂ ਸਮਝਦਾ ਬੜੇ ਦੂਰਅੰਦੇਸ਼ ਸੀਗੇ, ਕਾਂਗਰਸ ਪਾਰਟੀ ਦੀ ਸਰਕਾਰ ਸੀਗੀ, ਉਹਨਾਂ ਨੇ ਪੰਜਾਹ ਸਾਲ ਪਹਿਲਾਂ ਇਹ ਲਾਅ ਹਿਮਾਚਲ ਪ੍ਰਦੇਸ਼ ਵਿੱਚ ਬਣਾਇਆ ਤਾਂ ਕਿ ਹਿਮਾਚਲੀਆਂ ਦੀ ਹੋਂਦ ਬਚ ਸਕੇ, ਉਹਨਾਂ ਦੀ ਜ਼ੁਬਾਨ ਬਚ ਸਕੇ। Punjab ਦੇ ਵਿੱਚ ਇਸ ਵਕਤ ਆਲਮੋਸਟ ਪੰਜਾਹ ਲੱਖ ਦੇ ਕਰੀਬ ਗੈਰ ਪੰਜਾਬੀ ਆ ਚੁੱਕੇ ਨੇ, ਵਸ ਚੁੱਕੇ ਨੇ। ਅਸੀਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂ ਗੇ, ਮਾਈਂਡ you. ਉਹ ਉਹ ਕਹਿੰਦੇ ਨੇ ਜੀ ਸਾਡੇ ਬੱਚੇ ਵੀ ਬਾਹਰ ਜਾ ਰਹੇ। ਉਹਨਾਂ ਨੂੰ ਮੇਰਾ ਇਹੀ ਜਵਾਬ ਆ ਕਿ ਤੁਸੀਂ ਇਹ ਦੱਸੋ ਕਿ ਸਾਡੇ ਪੰਜਾਬੀਆਂ ਨੂੰ ਵਿਸ਼ਵ ਦੇ ਵਿੱਚ, ਚਾਹੇ ਉਹ ਕੈਨੇਡਾ, ਚਾਹੇ ਅਮਰੀਕਾ, ਚਾਹੇ ਆਸਟ੍ਰੇਲੀਆ, ਨਿਊਜ਼ੀਲੈਂਡ, ਕੀ ਬਿਨਾਂ ਸ਼ਰਤ ਤੋਂ ਉੱਥੇ ਰਹਿਣ ਦਿੰਦਾ ਕੋਈ? ਜਿਹੜੀਆਂ ਪਾਸਪੋਰਟ ਹੋਣਾ ਇਹ ਸ਼ਰਤ ਹੈ ਕਿ ਘੱਟੋ ਘੱਟ ਤੁਸੀਂ ਇਸ ਬਿੱਲ ਨੂੰ ਵਿਧਾਨ ਸਭਾ ਵਿੱਚ ਇੰਟਰੋਡਿਊਸ ਤਾਂ ਕਰੋ ਨਾ, ਇਹਦੇ ਤੇ ਬਹਿਸ ਤਾਂ ਕਰਾਓ। ਇੱਕ ਸੌ ਸਤਾਰਾਂ ਐਮਐਲਏ ਨੇ, ਸਾਰਿਆਂ ਦੀ ਰਾਏ ਲਓ ਉੱਥੇ, ਨਾਲੇ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਡਾ ਐਮਐਲਏ ਜਿਹੜਾ ਵਾ ਉਹ ਕਿਹਦੇ ਨਾਲ ਖੜਦਾ ਵਾ, ਕਿ ਉਹ ਗੈਰ ਪੰਜਾਬੀਆਂ ਦੇ ਹੱਕ ਵਿੱਚ ਨੇ ਜਾਂ Punjab ਦੀ ਵਸੋਂ ਦੇ ਹੱਕ ਵਿੱਚ, ਉਹਦੇ ਜਿਹੜੇ ਅਧਿਕਾਰ ਬਚਾਉਣ ਦੇ ਹੱਕ ਵਿੱਚ ਆਉਂਦੇ ਨੇ।
Punjab ਦੇ ਵਿੱਚ ਹੁਣ ਸਿੱਧੇ ਤੌਰ ਤੇ ਆ ਕੇ ਨਹੀਂ ਵਸ ਸਕਣਗੇ parvasi. sukhpal singh khaira ਨੇ ਇਸ ਦੇ ਉੱਤੇ ਕੀਤੀ ਕਾਨੂੰਨ ਦੀ ਮੰਗ। ਇਸ ਤੋਂ ਪਹਿਲਾਂ ਵੀ sukhpal singh khaira Punjab ਵਿਧਾਨ ਸਭਾ ਦੇ ਵਿੱਚ ਪ੍ਰਾਈਵੇਟ ਮੈਂਬਰ ਬਿੱਲ ਲਿਆ ਚੁੱਕੇ ਹਨ, ਜਿਸ ਦੇ ਉੱਤੇ ਬਹਿਸ ਦੇ ਲਈ ਤਵੱਜੋ ਦੇਣ ਦੇ ਉੱਤੇ ਅੱਜ ਉਹਨਾਂ ਨੇ press conference ਕੀਤੀ ਹੈ। ਸੋ ਵਿਰੋਧੀ ਧਿਰ ਦੇ ਨੇਤਾ sukhpal singh khaira ਨੇ ਅੱਜ press conference ਕਰਕੇ, ਜਿਸ ਦੇ ਵਿੱਚ ਉਹਨਾਂ ਦੇ ਨਾਲ ਕਿਸਾਨ ਕਾਂਗਰਸ ਦੇ ਕੁਝ ਕਾਰਿਆਕਰਤਾ ਵੀ ਮੌਜੂਦ ਸਨ, ਕੁਝ ਪ੍ਰਧਾਨ ਵੀ ਮੌਜੂਦ ਸਨ, ਉਹਨਾਂ ਦੀ ਮੌਜੂਦਗੀ ਦੇ ਵਿੱਚ ਪ੍ਰਵਾਸੀਆਂ ਦੇ ਲਈ ਇੱਕ ਬਿੱਲ ਲਿਆਉਣ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ Punjab ਦੇ ਵਿੱਚ ਜੇਕਰ ਕੋਈ ਨੌਕਰੀ ਕਰਨ ਦੇ ਲਈ, ਕੰਮ ਕਰਨ ਦੇ ਲਈ ਆਉਂਦਾ ਹੈ ਤੇ ਉਸ ਨੂੰ ਕੁਝ ਸ਼ਰਤਾਂ ਪੂਰੀਆਂ ਕਰਕੇ ਆਉਣਾ ਚਾਹੀਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ Punjab ਦੇ ਵਿੱਚ ਕਰੀਬ ਪੰਜਾਹ ਲੱਖ ਦੇ ਕਰੀਬ parvasi ਵਸ ਚੁੱਕੇ ਹਨ, ਜਿਸ ਦੇ ਨਾਲ Punjab ਦੀ ਵਸੋਂ ਦੇ ਲਈ ਇੱਕ ਖਤਰਾ ਪੈਦਾ ਹੋਇਆ ਹੈ ਔਰ Punjab ਦੇ ਵਿੱਚ ਅਪਰਾਧਕ ਘਟਨਾਵਾਂ ਵਧੀਆਂ ਹਨ। ਹਾਲ ਹੀ ਦੇ ਵਿੱਚ ਕੁੰਬੜਾ ਦੇ ਵਿੱਚ ਦੋ ਨੌਜਵਾਨਾਂ ਨੂੰ ਵੀ ਪ੍ਰਵਾਸੀਆਂ ਦੇ ਵੱਲੋਂ ਮਾਰ ਦਿੱਤਾ ਗਿਆ ਸੀ, ਜਿਸ ਵੇਲੇ ਵੀ ਇਹ ਮਸਲਾ ਕਾਫੀ ਗੰਭੀਰਤਾ ਦੇ ਨਾਲ ਸਾਹਮਣੇ ਆਇਆ ਸੀ। ਸੋ sukhpal singh khaira ਨੇ ਕਿਹਾ ਕਿ ਜੇਕਰ ਇਹ parvasi ਜਦੋਂ Punjab ਦੇ ਵਿੱਚ ਆ ਕੇ ਪੱਕਾ ਵਸੇਬਾ ਕਰਦੇ ਹਨ ਤਾਂ ਉਸ ਤੋਂ ਪਹਿਲਾਂ ਇਹਨਾਂ ਦੀ ਕਿਸੇ ਕਾਨੂੰਨ ਦੇ ਤਹਿਤ ਪੁਖਤਾ ਤੌਰ ਦੇ ਉੱਤੇ ਘੋਖ ਕੀਤੀ ਜਾਵੇ ਅਤੇ ਇਹ ਕੁਝ ਸ਼ਰਤਾਂ ਪੂਰੀਆਂ ਕਰਕੇ ਇੱਥੇ ਆ ਸਕਣ ਤੇ ਇਹ ਸਭ ਦੇ ਨਾਲ ਜਿਹੜਾ ਹੈ ਜਿਹੜਾ ਹੈ ਇਹਨਾਂ ਸਮੱਸਿਆਵਾਂ ਨੂੰ ਘਟਾਇਆ ਜਾ ਸਕਦਾ ਹੈ। ਸੋ ਉਹਨਾਂ ਨੇ ਹਿਮਾਚਲ ਪ੍ਰਦੇਸ਼ ਦੀ ਤਰਜ਼ ਦੇ ਉੱਤੇ Punjab ਦੇ ਵਿੱਚ ਇਹ ਕਾਨੂੰਨ ਹੋਣਾ ਚਾਹੀਦਾ, ਇਸ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ Himachal Pradesh Tenancy and Land Reforms ਉੱਨੀ ਸੌ ਬਹੱਤਰ ਦੇ ਵਿੱਚ ਇੱਕ ਐਕਟ ਆਇਆ ਸੀ, ਜਿਸ ਦੇ ਅਨੁਸਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਕੋਈ ਵੀ ਇੰਡਸਟਰੀ ਲਗਾਉਣ ਦੇ ਲਈ ਜਾਂ ਫਿਰ ਕੋਈ ਕੰਮ ਕਰਨ ਦੇ ਲਈ ਜਾਂ ਉੱਥੇ ਜ਼ਮੀਨ ਖਰੀਦਣ ਦੇ ਲਈ ਕੁਝ ਖਾਸ ਹਦਾਇਤਾਂ ਨੂੰ ਪੂਰਾ ਕਰਨਾ ਪੈਂਦਾ ਹੈ। ਹਾਲਾਂਕਿ ਗੈਰ ਹਿਮਾਚਲੀ ਬਹੁਤ ਆਸਾਨੀ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਵਸੇਬਾ ਨਹੀਂ ਕਰ ਸਕਦੇ ਹਨ। ਸੋ ਉਹਨਾਂ ਨੇ ਕਿਹਾ Punjab ਦੇ ਲਈ ਵੀ ਬਹੁਤ ਜ਼ਰੂਰੀ ਹੈ, Punjab ਦੇ ਸੱਭਿਆਚਾਰ ਲਈ ਬਹੁਤ ਜ਼ਰੂਰੀ ਹੈ, ਸਾਡੀ ਵਸੋਂ ਦੇ ਲਈ ਬੜਾ ਜ਼ਰੂਰੀ ਹੈ ਕਿ Punjab ਦੇ ਵਿੱਚ ਵੀ ਇਹੋ ਜਿਹਾ ਕੋਈ ਕਾਨੂੰਨ ਆਵੇ। ਔਰ ਇੰਨਾ ਹੀ ਨਹੀਂ, ਉਹਨਾਂ ਨੇ ਉੱਥੇ ਇਹ ਵੀ ਕਿਹਾ ਕਿ ਉਹ ਪ੍ਰਵਾਸੀਆਂ ਦੇ ਲਈ ਭਈਆ ਜਾਂ ਬਿਹਾਰੀਏ ਸ਼ਬਦ ਵਰਤਣ ਦੇ ਹੱਕ ਵਿੱਚ ਨਹੀਂ ਹੈ। ਕਿਸੇ ਦੀਆਂ ਭਾਵਨਾਵਾਂ ਨੂੰ ਸੱਟ ਪਹੁੰਚਾਉਣਾ ਉਹਨਾਂ ਦਾ ਮਕਸਦ ਨਹੀਂ ਹੈ। ਉਹ ਸਿਰਫ Punjab ਦੀ ਗੱਲ ਕਰ ਰਹੇ ਹਨ ਕਿ ਜੇਕਰ ਗੈਰ ਪ੍ਰਵਾਸੀ Punjab ਦੇ ਵਿੱਚ ਆਉਣਾ ਚਾਹੁੰਦੇ ਹਨ ਤਾਂ ਉਹ Punjab ਦੀਆਂ ਕੁਝ ਸ਼ਰਤਾਂ ਪੂਰੀਆਂ ਕਰਨ। ਜਿਵੇਂ ਸਾਡੇ ਬੱਚੇ ਵੀ ਜੇਕਰ ਵਿਦੇਸ਼ਾਂ ਦੇ ਵਿੱਚ ਕੰਮਕਾਰ ਦੇ ਲਈ ਜਾਂਦੇ ਹਨ ਤੇ ਉਹਨਾਂ ਦੇਸ਼ਾਂ ਦੀਆਂ ਜਾ ਕੇ ਸ਼ਰਤਾਂ ਪੂਰੀਆਂ ਕਰਦੇ ਹਨ, ਉਸ ਤੋਂ ਬਾਅਦ ਹੀ ਉਹਨਾਂ ਦੇਸ਼ਾਂ ਦੇ ਵਿੱਚ ਉਹ ਵਸੇਬਾ ਕਰਦੇ ਹਨ। ਜੇਕਰ ਉਹ ਉੱਥੋਂ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰ ਪਾਉਂਦੇ ਹੈਗੇ ਤੇ ਉਹਨਾਂ ਨੂੰ ਉੱਥੇ ਵਸੇਬਾ ਨਹੀਂ ਕਰਨ ਦਿੱਤਾ ਜਾਂਦਾ ਹੈਗਾ। ਸੋ ਇਸੇ ਤਰ੍ਹਾਂ ਦੇ ਨਾਲ ਹੀ Punjab ਦੇ ਵਿੱਚ ਇੱਕ ਕਾਨੂੰਨ ਹੋਣਾ ਚਾਹੀਦਾ ਹੈ ਜਿਸ ਦੇ ਤਹਿਤ ਪ੍ਰਵਾਸੀ Punjab ਦੇ ਵਿੱਚ ਆਉਣ ਔਰ ਉਸ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਹੀ ਉਹਨਾਂ ਦੇ ਆਧਾਰ ਕਾਰਡ ਇੱਥੋਂ ਦੇ ਬਣਨ, ਵੋਟਰ ਸੂਚੀ ਦੇ ਵਿੱਚ ਉਹਨਾਂ ਦਾ ਨਾਂ ਵੀ ਤਾਂ ਹੀ ਸ਼ਾਮਿਲ ਹੋਵੇ ਜੇਕਰ ਉਹਨਾਂ ਨੇ Punjab ਦੀਆਂ ਸ਼ਰਤਾਂ ਪੂਰੀਆਂ ਕੀਤੀਆਂ ਹੋਣ। ਸੋ ਜਗਤਪੁਰੇ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਜਿਮਨੀ ਚੋਣਾਂ ਵੇਲੇ ਬਹੁਤ ਇਹ ਮਸਲਾ ਭਖਿਆ ਸੀਗਾ ਔਰ ਸਰਪੰਚੀ ਚੋਣਾਂ ਵੇਲੇ ਵੀ ਇਹ ਮਸਲਾ ਜਿਹੜਾ ਸੀ ਉਹ ਕਾਫੀ ਗੰਭੀਰਤਾ ਦੇ ਨਾਲ ਸਾਹਮਣੇ ਆਇਆ ਸੀਗਾ ਕਿ ਕਿਸ ਤਰ੍ਹਾਂ ਦੇ ਨਾਲ ਜਗਤਪੁਰਾ ਦੇ ਵਿੱਚ ਜਿੱਥੇ ਕਿ ਪੰਜਾਬੀਆਂ ਦੀਆਂ ਜਿਹੜੀਆਂ ਵੋਟਾਂ ਸੀ ਉਹ ਅੱਠ ਸੌ ਤੋਂ ਨੌ ਸੌ ਸੀਗੀਆਂ, ਪਰ ਜਿਹੜੇ ਗੈ ਪ੍ਰਵਾਸੀ ਸੀਗੇ ਜਾਂ ਗੈਰ ਪੰਜਾਬੀ ਨੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਸੀ ਉਹ ਅੱਠ ਤੋਂ ਨੌ ਹਜ਼ਾਰ, ਸਿੱਧੀਆਂ ਦਸ ਗੁਣਾ ਜ਼ਿਆਦਾ ਸੀਗੀਆਂ। ਸੋ Punjab Tenancy and Land Reforms ਨਾਮ ਦਾ ਇਹ ਐਕਟ ਹੈ ਜਿਸ ਦਾ ਬਿੱਲ ਵਿਧਾਨ ਸਭਾ ਸਪੀਕਰ ਨੂੰ ਦੇ ਦਿੱਤਾ ਗਿਆ ਹੈ ਔਰ ਉਸ ਦੇ ਉੱਤੇ ਦੋ ਚਿੱਠੀਆਂ ਦੇ ਵਿੱਚ ਜਵਾਬ ਆਇਆ ਹੈ। ਪਰ sukhpal singh khaira ਹੋਣਾ ਦਾ ਕਹਿਣਾ ਹੈ ਕਿ ਇਸ ਦੇ ਉੱਤੇ ਬਹਿਸ ਨਹੀਂ ਕੀਤੀ ਗਈ, ਸਗੋਂ ਇਸ ਦੇ ਉੱਤੇ ਵਿਧਾਨ ਸਭਾ ਦੇ ਉੱਤੇ ਵਿੱਚ ਇਸ ਬਿੱਲ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਉਹਨਾਂ ਦੇ ਕਿਹੜੇ ਐਮ ਐਲ ਏ ਜਿਹੜੇ ਨੇ ਉਹ ਇਸ ਮਸਲੇ ਦੇ ਵਿੱਚ ਉਹਨਾਂ ਦੇ ਨਾਲ ਨੇ ਤੇ ਕਿਹੜੇ ਉਹਨਾਂ ਦੇ ਨਾਲ ਨਹੀਂ ਹੈਗੇ ਨੇ। ਸੋ ਅਸੀਂ ਤੁਹਾਨੂੰ ਦੱਸ ਦਈਏ ਕਿ ਕਾਫੀ ਗੰਭੀਰ ਮੁੱਦਾ ਹੈ। ਕੁਝ ਸਟੇਟਸ ਦੇ ਵਿੱਚ ਵਾਕਿਆ ਹੀ ਇਹ ਕਾਨੂੰਨ ਬਣਿਆ ਹੋਇਆ ਹੈ ਕਿ ਉੱਥੇ ਉਸ ਸਟੇਟ ਤੋਂ ਇਲਾਵਾ ਕੋਈ ਜਾ ਕੇ ਨਹੀਂ ਵਸ ਸਕਦਾ ਹੈ, ਨਹੀਂ ਕੋਈ ਰਹਿ ਸਕਦਾ ਹੈ। ਸੋ ਹੁਣ sukhpal singh khaira ਨੇ ਪਹਿਲਾਂ ਹੀ ਪ੍ਰਾਈਵੇਟ ਮੈਂਬਰ ਬਿੱਲ ਵਿਧਾਨ ਸਭਾ ਦੇ ਵਿੱਚ ਦਿੱਤਾ ਹੋਇਆ, ਇਸ ਦੇ ਉੱਤੇ ਬਹਿਸ ਦੀ ਜਾਂ ਫਿਰ ਇਸ ਦੇ ਉੱਤੇ ਕਾਨੂੰਨ ਬਣਾਏ ਜਾਣ ਦੀ ਮੰਗ ਕੀਤੀ ਹੈ। Punjab ਇੱਕ ਖੇਤੀ ਪ੍ਰਧਾਨ ਸੂਬਾ ਹੈਗਾ ਔਰ ਜ਼ਿਆਦਾਤਰ ਪ੍ਰਵਾਸੀ ਜੋ Punjab ਦੇ ਵਿੱਚ ਆਉਂਦੇ ਹਨ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਹੱਥ ਵਟਾਉਣ ਦੇ ਲਈ ਕਹਿ ਲਓ ਜਾਂ ਉਸ ਦੇ ਵਿੱਚ ਮਿਹਨਤ ਮਜ਼ਦੂਰੀ ਕਰਨ ਦੇ ਲਈ ਆਉਂਦੇ ਹਨ। ਹਾਲਾਂਕਿ ਉਹਨਾਂ ਨੇ ਕੰਮ ਕਰਨ ਦੇ ਉੱਤੇ ਕੋਈ ਰੋਕ ਨਹੀਂ ਲਗਾਈ ਹੈ, Punjab 'ਚ ਕੋਈ ਵੀ ਆ ਕੇ ਕੰਮ ਕਰ ਸਕਦਾ ਹੈ, ਜਿਵੇਂ ਪੰਜਾਬੀ ਅਦਰ ਸਟੇਟਸ ਦੇ ਵਿੱਚ ਜਾ ਕੇ ਕੰਮ ਕਰ ਸਕਦੇ ਹਨ।
ਗੱਲ ਸਿਰਫ ਇੱਥੇ Punjab ਦੇ ਵਿੱਚ ਵਸੇਬਾ ਕਰਨ ਨੂੰ ਲੈ ਕੇ ਕੀਤੀ ਜਾ ਰਹੀ ਹੈ ਕਿ ਜੇਕਰ Punjab ਦੇ ਵਿੱਚ ਆ ਕੇ ਰਹਿਣਾ ਹੈ ਤੇ ਤੁਹਾਨੂੰ Punjab ਦੀਆਂ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਪਰ ਜੋ ਪ੍ਰਵਾਸੀ ਪਹਿਲਾਂ ਹੀ ਇੱਥੇ ਰਹਿ ਰਹੇ ਹਨ, ਜਿਨ੍ਹਾਂ ਦੇ ਬੱਚੇ ਇੱਥੇ ਪੈਦਾ ਹੋਏ ਹਨ ਔਰ ਜਿਨ੍ਹਾਂ ਦੇ ਬੱਚੇ ਇੱਥੇ ਪੰਜਾਬੀ ਬੋਲਦੇ ਹਨ, ਸੋ ਉਹਨਾਂ ਦੇ ਲਈ ਉਹਨਾਂ ਦਾ ਕਹਿਣਾ ਕਿ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਆਏਗਾ ਕਿ ਉਹਨਾਂ ਨੂੰ ਵਾਪਸ ਜਾਣਾ ਪਵੇਗਾ, ਉਹ ਇੱਥੇ ਰਹਿੰਦੇ ਰਹਿਣਗੇ, ਉਹਨਾਂ ਦੇ ਬਾਰੇ ਵਿੱਚ ਗੱਲ ਨਹੀਂ ਹੈ। ਪਰ ਜਿਹੜੇ ਨਵੇਂ ਲੋਕ ਆ ਰਹੇ ਹਨ ਉਹਨਾਂ ਦੇ ਲਈ ਇਹ ਨਵਾਂ ਕਾਨੂੰਨ Punjab ਦੇ ਲਈ ਹੋਣਾ ਚਾਹੀਦਾ। ਔਰ ਕੁਝ ਬੁੱਧੀਜੀਵੀਆਂ ਦਾ ਵੀ ਇਹ ਮੰਨਣਾ ਹੈਗਾ ਕਿ ਇਸ ਕਾਨੂੰਨ ਦੇ ਤਹਿਤ ਹੀ ਜਿਹੜਾ ਹੈ ਉਹ Punjab ਦੀ ਜਿਹੜੀ ਵਸੋਂ ਹੈ, Punjab ਦੀ ਜਿਹੜੀ ਸੱਭਿਅਤਾ ਹੈ, ਉਸ ਨੂੰ ਬਚਾਇਆ ਜਾ ਸਕਦਾ ਹੈਗਾ। ਸੋ ਇਹ ਮੁੱਦਾ ਵੱਡੇ ਪੱਧਰ ਤੇ ਅੱਜ sukhpal singh khaira ਹੁਣਾਂ ਨੇ ਜਿਹੜਾ ਹੈ ਉਹ press conference ਕਰਕੇ ਸਾਹਮਣੇ ਲਿਆਂਦਾ ਹੈ। ਇਸ ਤੋਂ ਪਹਿਲਾਂ ਵੀ ਉਹ ਇਸ ਮੁੱਦੇ ਦੇ ਉੱਤੇ ਪੰਜਾਬੀਆਂ ਨੂੰ ਸੰਬੋਧਿਤ ਕਰ ਚੁੱਕੇ ਹੈਗੇ ਨੇ, ਪਰ ਅੱਜ ਉਹਨਾਂ ਨੇ ਫਿਰ ਤੋਂ Punjab ਸਰਕਾਰ ਨੂੰ ਵੀ ਕਿਤੇ ਨਾ ਕਿਤੇ ਬੇਨਤੀ ਕੀਤੀ ਹੈ ਕਿ ਇਸ ਨੂੰ ਵਿਧਾਨ ਸਭਾ ਦੇ ਵਿੱਚ ਲਿਆ ਕੇ ਇਸ ਬਿੱਲ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ ਔਰ ਇਹ ਬਿੱਲ ਜਿਹੜਾ ਹੈ ਇਹ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਹੈ, ਤਾਂ ਕਿ Punjab ਦੇ ਵਿੱਚ ਜੇਕਰ ਕੋਈ ਵੀ ਗੈਰ ਪੰਜਾਬੀ ਆ ਕੇ ਰਹਿੰਦਾ ਹੈ, ਵਸੇਬਾ ਕਰਦਾ ਹੈ, ਤਾਂ ਉਹ ਇਸ ਕਾਨੂੰਨ ਦੇ ਤਹਿਤ ਸ਼ਰਤਾਂ ਪੂਰੀਆਂ ਕਰਕੇ ਹੀ Punjab ਵਿੱਚ ਰਹਿ ਸਕੇ।